ਜਾਣਦੇ ਆ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਰਾਮਾ ਜੀ ਅਰ ਗੁਰੂ ਰਾਮਦਾਸ ਪਾਤਸ਼ਾਹ ਨੂੰ ਹੁਕਮ ਕੀਤਾ, ਜਿੱਥੇ ਗੁਰਦੁਆਰਾ ਗੋਇੰਦਵਾਲ ਸਾਹਿਬ ਬੌਲੀ ਸਾਹਿਬ ਹੈ, ਉੱਥੇ ਸੇਵਾ ਚੱਲਦੀ ਤੇ ਮਹਾਰਾਜ ਨੇ ਹੁਕਮ ਕੀਤਾ ਦੋ ਥੜੇ ਬਣਾ ਦਿਓ। ਭਾਈ ਰਾਮਾ ਜੀ ਥੜਾ ਬਣਾਉਂਦੇ, ਗੁਰੂ ਜੀ ਹੁਕਮ ਕਰਦੇ ਉਹ ਢਾਹ ਦਿੰਦੇ। ਗੁਰੂ ਰਾਮਦਾਸ ਪਾਤਸ਼ਾਹ ਜੀ ਥੜਾ ਬਣਾਉਂਦੇ ਤੇ ਗੁਰੂ ਅਮਰਦਾਸ ਪਾਤਸ਼ਾਹ ਹੁਕਮ ਕਰਦੇ ਉਹ ਢਾਹ ਦਿੰਦੇ। ਸੱਤ ਦਿਨ ਸੇਵਾ ਇਹ ਮੁਕੰਮਲ ਚੱਲਦੀ ਰਹੀ। ਅੱਠਵੇਂ ਦਿਨ ਕਿਸੇ ਨੇ ਭਾਈ ਰਾਮੇ ਨੂੰ ਪੁੱਛਿਆ, ਕਹਿਣ ਲੱਗੇ ਰੋਜ਼ ਥੜਾ ਬਣਾਉਂਦੇ ਹੋ, ਢਾਹ ਦਿੰਦੇ ਹੋ। ਤੇ ਭਾਈ ਰਾਮਾ ਜੀ ਨੇ ਆਖਿਆ ਮੈਂ ਤੇ ਥੜਾ ਮੁਕੰਮਲ ਬਣਾਉਂਦਾ, ਸੰਪੂਰਨ ਬਣਾਉਂਦਾ ਹਾਂ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉੱਪਰ ਹੁਣ ਬਿਰਧ ਪੁਣੇ ਦਾ ਜਿਹੜਾ ਅਸਰ ਹੋ ਗਿਆ, ਬਿਰਧ ਹੋ ਚੁੱਕੇ ਨੇ। ਤੇ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਪੁੱਛਦੇ ਨੇ ਕਿ ਆਪ ਜੀ ਥੜਾ ਬਣਾਉਂਦੇ ਹੋ, ਗੁਰੂ ਸਾਹਿਬ ਹੁਕਮ ਕਰਦੇ ਢਾਹ ਦਿੰਦੇ ਨੇ। ਗੁਰੂ ਰਾਮਦਾਸ ਪਾਤਸ਼ਾਹ ਨੇ ਆਖਿਆ ਥੜਾ ਬਣਾਉਣਾ ਵੀ ਗੁਰੂ ਦਾ ਹੁਕਮ ਹੈ, ਥੜਾ ਢਾਉਣਾ ਵੀ ਗੁਰੂ ਦਾ ਹੁਕਮ ਹੈ। ਹੁਕਮ ਮੰਨਣਾ ਔਰ ਗੁਰੂ ਦੀ ਖੁਸ਼ੀ ਲੈਣੀ ਇਹ ਮੇਰਾ ਕਰਮ ਹੈ। ਮੈਂ ਹਰੇਕ ਉਹ ਕੰਮ ਕਰਦਾ ਜਿਸ ਦੇ ਨਾਲ ਗੁਰੂ ਨੂੰ ਖੁਸ਼ੀ ਹੁੰਦੀ ਹੈ। ਹਰ ਭਾਈ ਗੁਰਦਾਸ ਜੀ ਲਿਖਦੇ ਨੇ, ਗੁਰ ਅਮਰ ਹੋ ਗੁਰੂ ਰਾਮਦਾਸ ਜੋਤੀ ਜੋਤ ਜਗਾਏ ਜੋਹਾਰਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇ ਪਾਤਸ਼ਾਹ ਦੇ ਘਰ ਦੇ ਵਿੱਚੋਂ ਜੋ ਆਤਮਿਕ ਜੋਤ ਹੈ ਗੁਰੂ ਰਾਮਦਾਸ ਪਾਤਸ਼ਾਹ ਦੇ ਵਿੱਚ ਟਿਕਾਈ ਤੇ ਆਪ ਮਹਾਰਾਜ ਜੀ ਨੇ ਨਮਸਕਾਰ ਕੀਤਾ। ਔਰ ਭਾਈ ਗੁਰਦਾਸ ਜੀ ਲਿਖਦੇ ਨੇ, ਸੁਰਤ ਸ਼ਬਦ, ਜਿਹੜਾ ਸਿੱਖ ਸ਼ਬਦ ਦੇ ਨਾਲ ਜੁੜ ਜਾਵੇ, ਸੁਰਤ ਕਰਕੇ ਜੁੜ ਜਾਵੇ, ਸੋ ਗੁਰਸਿੱਖ ਹੋਏ।